ਪੁੱਤਰਾ ਮੈਨੂੰ ਆ ਮਾੜੀ ਜਿਹੀ ਫੜਾਈਆਂ ਤਾਰ ਜੀ, ਮੈਂ ਲਾ ਲਵਾਂ ਫੋਨ, ਮੇਰਾ ਘੱਟ ਚਾਰਜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤਾਂ ਸਾਰਿਆਂ ਨੂੰ, ਸੱਜਣ ਮਿੱਤਰਾਂ ਨੂੰ। ਮਾੜਾ ਜਿਹਾ ਜੁੜ ਜਿਓ, ਆਪਾਂ ਇੱਕ ਅਨਾਉਂਸਮੈਂਟ ਕਰਨੀ ਆ, ਉਹ ਕਲੀਅਰ ਕਰਨੀ ਆ। ਤਾਂ ਬਹੁਤ ਭਰਾ ਸਾਡੇ ਨਾਰਾਜ਼ ਵੀ ਹੋਏ ਆ ਜਿਨ੍ਹਾਂ ਦੇ ਮੈਂ ਕਾਲ ਨਹੀਂ ਅਟੈਂਡ ਕੀਤੇ। ਹੁਣ ਸਾਹਮਣੇ ਪੰਜ ਪੰਜ ਸੌ ਬੰਦਾ ਭਾਜੀ ਖੜਾ ਹੋਣਾ, ਕਿੱਥੋਂ ਕਾਲਾਂ ਜਾਂ ਕਿਵੇਂ ਉਹਨੂੰ ਬਾੜਿੰਗ ਗਿੱਲ ਨੂੰ ਅੰਦਰ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ, ਸੁਖਮਨਜੀਤ ਜੀ, ਕੀ ਹਾਲ ਨੇ, ਠੀਕ ਹੋ?
ਇੱਕ ਮੁੰਡਾ ਹੈਗਾ ਤੁਹਾਡੇ ਕੋਲ ਦੋਰਾਹੇ ਤੋਂ ਆਉਂਦਾ ਸੀਗਾ, ਕਰਨ ਕਰਨ ਸ਼ਾਇਦ ਕਰਕੇ ਗਿਆ ਕੰਮ ਤੁਹਾਡੇ ਕੋਲ।
ਹਾਂਜੀ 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 ਕਰਨਾ, ਹਾਂਜੀ ਹਾਂ ਕਰਨਾ।
ਉਹ ਇਸ ਟਾਈਮ ਸੁਰਿੰਦਰਾ ਸ਼ੂਜ਼ ਦੇ ਆ।
ਅੱਛਾ ਉਹ ਆ, ਅੱਛਾ ਅੱਛਾ ਅੱਛਾ, ਉਹਨਾਂ ਦਾ ਤੁਸੀਂ ਹੈਂਡਲ ਕਰਦੇ ਹੋ?
ਉਹਨਾਂ ਦਾ ਅਪਡੇਟ ਮੈਂ ਰੋਜ਼ ਕਰ ਦੇਣਾ, ਉਹਨਾਂ ਦਾ ਇੰਸਟਾ ਮੈਂ ਹੀ ਚਲਾਉਣਾ ਸੁਰਿੰਦਰਾ ਸ਼ੂਜ਼ ਦਾ।
ਜਤਿੰਦਰ ਸਿੰਘ ਸੇਖੋਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ।
ਕੁਮਾਰ ਅਸ਼ੋਕ ਸਿੰਘ ਭੁਪਿੰਦਰ, ਐਡਵੋਕੇਟ ਜਸ਼ਨਦੀਪ ਸਿੰਘ ਵਕੀਲ ਸਾਹਿਬ, ਕਿਵੇਂ ਆ ਗਿੱਲ? ਸਤਿ ਸ਼੍ਰੀ ਅਕਾਲ।
ਵਧੀਆ।
ਹੋਣਾ ਆ ਘਰੇ ਗਿਆ ਸੀ?
ਨਹੀਂ ਨਹੀਂ, ਕੱਦਾਂ ਆਇਆ ਮੈਂ ਤਾਂ।
ਅੱਛਾ ਅੱਛਾ,
ਸਵੇਰ ਦੇ ਇੱਥੇ ਪੰਜ ਵਜੇ ਉੱਠ ਕੇ ਸਮਾਨ ਸਮੂਨ ਲਾ ਕੇ ਛੇ ਵਜੇ ਨੂੰ, ਛੇ ਵਜੇ ਨੂੰ ਉੱਥੇ, ਸਾਢੇ ਸੱਤ ਨੂੰ ਇੱਥੇ, ਫੇਰ ਸਮਾਨ ਲੈ ਕੇ ਫੇਰ ਆ ਗਏ।
ਸੈਟਿੰਗ ਰਿਹਾ ਬਾਹਲਾ ਦਿਨ ਆ। ਵੈਲਗੋ ਵਾਲਾ ਸੈਟਿੰਗ ਕਰਾ ਦਾਂਗੇ। ਏ ਗਿੱਲ ਗਿੱਲ ਉਹ ਸੇਖੋਂ, ਉਹ ਕਲਸੀ ਉਰੇ ਆ।
ਕੁਤਰੀ।
ਐਰੀ ਨੂੰ ਕਹਿ ਜਿਹੜਾ ਵੈਲਗੋ ਵਾਲਾ ਖਾਲੀ ਪਿਆ ਉਹ ਹੈ ਨਹੀਂ, ਕਹਿੰਦਾ ਵੀ ਜੇ ਚਾਰ ਸੌ ਨੰਬਰ 'ਚ ਵੇਚਣਾ ਤਾਂ ਵੇਚ ਦੇ, ਕੋਈ ਗੱਲ ਨਹੀਂ। ਹਰਪਾਲ ਸਿੰਘ ਜੀ ਸਤਿ ਸ਼੍ਰੀ ਅਕਾਲ। ਹਰਮਨ ਸਿੰਘ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਨਿਰਮੋ ਨਿਰਮੋਲਕ ਸਿੰਘ ਜੀ, ਸੁਮਿਤ ਕੁਮਾਰ ਜੀ ਸਤਿ ਸ਼੍ਰੀ ਅਕਾਲ। ਸ਼ੋਕ ਜੀ ਕੀ ਹਾਲ ਨੇ, ਠੀਕ ਹੋ? ਚੜ੍ਹਦੀ ਕਲਾ। ਸੇਲ ਦਾ ਤਾਂ ਭਾਜੀ ਐਨ ਸਿਸਟਮ ਓਕੇ ਰਿਹਾ ਪੂਰਾ ਵਧੀਆ, ਬਹੁਤ ਜ਼ਿਆਦੇ ਬਹੁਤ ਜ਼ਿਆਦੇ ਪਿਆਰ ਮਿਲਿਆ ਲੋਕਾਂ ਦਾ। ਸਾਡੇ ਕੋਲ ਲੋਕੇਸ਼ਨ ਸਾਨੂੰ ਸੀਗਾ, ਸਤਿ ਸ਼੍ਰੀ ਅਕਾਲ ਜੀ, ਸਾਨੂੰ ਲੋਕੇਸ਼ਨ ਸੀਗੀ, ਲਾਈਵ ਚੱਲਦਾ, ਲਾਈਵ ਚੱਲਦਾ। ਮੈਂ ਕਿਹਾ ਮੈਂ ਕਿਹਾ ਉਹ ਜੇ ਵੈਲਗੋ ਦੇ ਜਿਹੜੇ ਜੋੜੇ ਖੁੱਲੇ ਹੋਏ ਨਾ ਚਾਰ ਸੌ ਨੜਿਨਵੇਂ ਪ੍ਰਿੰਟ ਵਾਲੇ ਜਿਹੜੇ ਖੁੱਲੇ ਹੋਏ ਨੇ, ਡੱਬੇ ਵਾਲੇ ਨਹੀਂ, ਹਾਂ ਚਾਰ ਸੌ ਨੰਬਰ ਜੇ ਵਿਕਦੇ ਤਾਂ ਵੇਚ ਦੇ।
ਮੈਂ ਲਾ ਦਿੰਦੇ ਇਹਨੂੰ ਵੀ।
ਦੋ ਮਿੰਟ ਕਾ ਲਾਈਵ ਚੱਲਣਾ। ਰਾਮਗੜ੍ਹੀਆ ਜੀ, ਯਾਦਵਿੰਦਰ ਸਿੰਘ ਜੀ, ਹਰਪਾਲ ਸਿੰਘ ਜੀ, ਜਤਿੰਦਰ ਸਿੰਘ ਸੇਖੋਂ ਜੀ, ਭੁਪਿੰਦਰ ਗੌਤਮ ਜੀ, ਜੈ ਹਿੰਦ ਬਾਈ, ਜੈ ਹਿੰਦ ਬਾਈ। ਵਿਕਰਮ ਕੱਦੋਂ ਜੀ। ਤੇ ਮੈਂ ਅਨਾਉਂਸਮੈਂਟ ਬਾਈ ਜੀ, ਵਿੱਕੀ ਹੈ ਬਾਈ ਜੀ, ਕੀ ਹਾਲ ਆ, ਠੀਕ ਹੋ? ਕਿੱਦਾਂ ਸਨੀ? ਮੈਂ ਇਹੀ ਗੱਲ ਕਰਨੀ ਚਾਹੁੰਦਾ ਸੀ ਸਾਰਿਆਂ ਨਾਲ। ਆਵਾਜ਼ ਸਹੀ ਆ? ਮਾੜਾ ਇੱਕ ਵਾਰ ਚੈੱਕ ਕਰਕੇ ਦੇਖ ਲਓ, ਆਵਾਜ਼ ਸਹੀ ਹੈ? ਨਾਈਸ ਬ్రో ਜੀ, ਖੁਸ਼ ਰਹੋ ਆਪ ਸਭ ਬਰਬਾਦ। Thank you Ranjit Singh ji. ਆਵਾਜ਼ ਮਾੜਾ ਜਿਹਾ ਦੇਖਿਓ ਬਾਈ ਜੀ। ਰਿਸ਼ੀ ਕਟੋਚ, ਜੈ ਹਿੰਦ ਬਾਈ ਜੀ। ਰਾਹੁਲ ਖੁੱਲਰ ਵੀਰ ਜੀ ਵਧੀਆ। ਸੰਧੂ ਸਾਹਿਬ ਠੀਕ ਹੋ? ਅਮਿਤ ਕੁਮਾਰ ਜੀ, ਮੇਰਾ ਭਰਾ ਮਾੜਾ ਜਿਹਾ ਆਵਾਜ਼ ਦੱਸ ਦਿਓ ਸੈੱਟ ਆ। ਸੁਮਿਤ ਕਸ਼ਯਪ ਜੀ, ਜੋਬਨ ਗਿੱਲ, ਵਿਕਰਮਜੀਤ ਸਿੰਘ, ਨਰਿੰਦਰ ਕੱਦੋਂ ਜੀ, ਸਟੇ ਬਲੈਸਡ। ਵਿਕਰਮ ਕੱਦੋਂ ਜੀ, ਨਿੰਦਰ ਕੱਦੋਂ ਜੀ, thank you, thank you ਵੀਰੇ। ਹਾਂ ਜੋਰਾ ਸਿੰਘ ਜੀ, ਧੰਨਵਾਦ ਤੁਹਾਡਾ ਦੱਸਣ ਲਈ। ਸ਼ਵੇਤਾ ਅਗਰਵਾਲ ਜੀ, ਸੁੱਖੂ ਡੋਲਨ, ਆਵਾਜ਼ ਠੀਕ ਹੈ ਜੀ। ਬਾਈ ਜੀ ਕਦੋਂ ਲੱਗਣੀ ਹੈ sale? ਬਾਈ ਜੀ ਫਰੀਦਕੋਟ ਵਾਲੀ ਸਾਈਡ ਵੀ sale ਲਾ ਦਿਓ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਪਹਿਲਾਂ ਪਿੰਡ 'ਚ ਦੁਕਾਨਾਂ ਕਰਦੇ ਸੀ, ਪਾਇਲ ਉੱਥੋਂ ਕਰਦੇ ਸੀ। ਹੁਣ ਆਹ ਵਾਲਾ ਸਟੋਰ ਲਏ ਨੂੰ ਸਾਨੂੰ ਛੇ ਸੱਤ ਮਹੀਨੇ ਹੋ ਗਏ, ਸਾਨੂੰ ਤਿੰਨ ਸਾਲ ਹੋ ਗਏ ਆਨਲਾਈਨ ਕੰਮ ਕਰਦਿਆਂ ਨੂੰ। ਪਰ ਅਸੀਂ ਜੋ ਲੋਕਾਂ ਦੇ ਵਿੱਚ ਕਰੇਜ਼ ਦੇਖਿਆ ਉਹ ਬਿਯੋਂਡ ਦਾ ਆਵਰ ਥਿੰਕਿੰਗ ਸੀ, ਸਾਡੀ ਸੋਚ ਤੋਂ ਉਹ ਚੀਜ਼ ਪਰੇ ਸੀ ਵੀ ਇੰਨਾ ਵੀ ਹੁੰਗਾਰਾ ਮਿਲ ਸਕਦਾ, ਹਨਾ। ਚਲੋ ਕੁਛ ਆਈਟਮਾਂ ਵੀ ਇੱਦਾਂ ਦੀਆਂ ਸੀਗੀਆਂ, ਇੱਦਾਂ ਦੀਆਂ ਆਈਟਮਾਂ ਲਿਆਉਂਦੇ ਹਾਂ। ਹੁਣ ਇਹ ਚੀਜ਼ ਦਾ ਸੋਲਿਊਸ਼ਨ ਕੀ ਹੈ? ਇਹ ਚੀਜ਼ ਦਾ ਸੋਲਿਊਸ਼ਨ ਆ, ਸਾਡਾ ਪਹਿਲੀ ਵਾਰ ਦਾ ਐਕਸਪੀਰੀਅੰਸ ਸੀਗਾ, ਬਹੁਤ ਵਧੀਆ ਰਿਹਾ। ਜਿਹੜਾ ਕੰਮ ਤਿੰਨ ਦਿਨ 'ਚ ਹੋਣਾ ਸੀ ਉਹ ਇੱਕ ਦਿਨ ਦੇ ਵਿੱਚ ਹੀ ਹੋ ਗਿਆ, ਹਨਾ। ਅਸੀਂ ਕੋਈ ਪੁਰਾਣਾ ਲਾਟ ਚੱਕ ਕੇ ਨਹੀਂ ਵੇਚਣਾ ਚਾਹੁੰਦੇ। ਹੁਣ ਵੀ ਜੋ ਚੀਜ਼ਾਂ ਬਚਣਗੀਆਂ, ਜੋ ਵੀ ਰਹਿ ਜਾਣਗੀਆਂ, ਆਹ ਲੋਕ ਖੜੇ ਆ ਤੁਹਾਡੇ ਸਾਹਮਣੇ, ਸੰਡੇ ਦਾ ਦਿਨ ਹੈ, ਆ ਲਓ ਆਹ ਸਾਰੇ ਲੋਕ ਖੜੇ ਆ, ਲੱਗਿਆ ਹੋਇਆ ਬਸ, ਹਨਾ, ਜਿੰਨਾ ਕਿ ਵੀ ਸਿਸਟਮ ਚੱਲ ਰਿਹਾ। ਜੋ ਵੀ ਹੋਊਗਾ ਗੁਰੂ ਸਾਹਿਬ ਦੀ ਕਿਰਪਾ ਨਾਲ, ਜੋ ਵੀ ਬਚੂਗਾ ਉਹ ਅੰਦਰ ਨਹੀਂ ਰੱਖਾਂਗੇ, ਉਹ ਸਭ ਜੋ ਵੀ ਚਲੋ ਜਿਹੜੇ ਵੀ ਹੈਗੇ ਲੈ ਜਾਣਗੇ, ਫ੍ਰੀ ਆਫ ਕਾਸਟ ਅਸੀਂ ਆਪਾਂ ਦੇ ਦਾਂਗੇ, ਕਿਉਂਕਿ ਹਨਾ ਚਲੋ ਕਮਾ ਲਏ ਜੋ ਕਮਾਉਣਾ ਸੀ। ਗੱਲ ਕਹਿਣ ਦਾ ਮਤਲਬ ਇਹ ਆ ਵੀ ਇਹ ਐਡੇ ਵੱਡੇ ਲੈਵਲ ਤੇ ਕਿਵੇਂ ਮੈਨੇਜ ਹੋ ਸਕਦਾ। ਤੇ ਮੇਨ ਗੱਲ ਜਿਹੜੀ ਕਰਨ ਵਾਲੀ ਆ ਵੀ ਜਿਹੜੇ ਲੋਕ ਇੰਨੇ ਦੂਰੋਂ ਆ ਰਹੇ ਆ ਉਹਨਾਂ ਨੂੰ ਕਿਵੇਂ ਸ਼ਿਓਰਟੀ ਹੋਊਗੀ ਵੀ ਸਾਨੂੰ ਚੀਜ਼ ਮਿਲੂਗੀ ਜਾਂ ਨਹੀਂ ਮਿਲੂਗੀ। ਉਹ ਉਹ ਮੈਂ ਇਹ ਕਿਸੇ ਬੰਦੇ ਨਾਲ ਅਸੀਂ ਬੈਠ ਕੇ ਰਾਏ ਕੀਤੀ ਆ ਵੀ ਆਪਾਂ ਪੰਦਰਾਂ ਵੀਹ ਦਿਨ ਤੱਕ ਜਾਂ ਮਹੀਨੇ ਤੱਕ ਇੱਕ ਪੈਲੇਸ ਮਤਲਬ ਰੈਂਟ ਤੇ ਕਰਾਂਗੇ, ਹਨਾ। ਪੈਲੇਸ ਰੈਂਟ ਤੇ ਕਰਕੇ ਅਸੀਂ ਜੋ ਵੀ ਆਈਟਮਾਂ ਬਲਕ 'ਚ ਚੱਕਾਂਗੇ ਉਹ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਡਿਸਕਲੋਜ਼ ਕਰ ਦਾਂਗੇ ਵੀ ਹਫਤਾ ਪਹਿਲਾਂ ਜਾਂ ਤਿੰਨ ਦਿਨ ਪਹਿਲਾਂ ਵੀ ਬੱਚਿਆਂ ਲਈ ਅਸੀਂ ਆਹ ਚੀਜ਼ਾਂ ਲੈ ਕੇ ਆਏ ਹਾਂ, ਲੇਡੀਜ਼ ਲਈ ਆਹ ਚੀਜ਼ਾਂ ਲੈ ਕੇ ਆਏ ਹਾਂ, ਜੈਂਟਸ ਲਈ ਆਹ ਚੀਜ਼ਾਂ ਲੈ ਕੇ ਆਏ ਹਾਂ। ਮੰਨ ਲਓ ਪੱਚੀ ਤਰੀਕ ਨੂੰ ਆਪਾਂ ਦੀਵਾਲੀ ਤੋਂ ਪਹਿਲਾਂ sale ਲਗਾਵਾਂਗੇ ਤਾਂ ਚੌਵੀ ਤਰੀਕ ਨੂੰ ਕਸਟਮਰ ਕੇਅਰ ਤੇ ਅਸੀਂ ਆਨਲਾਈਨ ਟੋਕਨ ਦੇਣੇ ਸ਼ੁਰੂ ਕਰ ਦੇਣੇ ਆ। ਟੋਕਨ ਹੋਊਗਾ ਪੰਜਾਹ ਜਾਂ ਸੌ ਰੁਪਏ ਦੇ ਵਿੱਚ, ਠੀਕ ਆ। ਬਾਊਂਸਰ ਵਗੈਰਾ ਸਿਕਿਉਰਿਟੀ ਪਰਪਸ ਪੂਰਾ ਲੱਗੂਗਾ, ਠੀਕ ਆ। ਜਿਹੜੇ ਬੰਦਿਆਂ ਕੋਲ ਟੋਕਨ ਹੋਣਗੇ ਉਹਨਾਂ ਦੀ ਅੰਦਰ ਐਂਟਰੀ ਹੋਊਗੀ, ਉਹਨਾਂ ਦੀ ਸ਼ਿਓਰਟੀ ਹੋਊਗੀ ਵੀ ਹਾਂ ਉਹ ਅੰਦਰ ਚੀਜ਼ ਲੈ ਕੇ ਜਾ ਸਕਦੇ ਆ। ਤੇ ਜੇ ਕਿਸੇ ਭਰਾ ਨੂੰ ਉਹ ਚੀਜ਼ ਫਿਰ ਵੀ ਅੰਦਰੋਂ ਨਹੀਂ ਪਸੰਦ ਹੋਊਗਾ, ਵੀਹ ਵੀਹ ਮਿੰਟ ਸਭ ਨੂੰ ਮਿਲਣਗੇ, ਇੱਕ ਬੈਚ ਹੋਊਗਾ, ਵੀਹ ਵੀਹ ਮਿੰਟ ਸਾਰਿਆਂ ਨੂੰ ਦਿੱਤੇ ਜਾਣਗੇ ਪਸੰਦ ਕਰਨ ਨੂੰ, ਠੀਕ ਆ। ਇਹਦੇ 'ਚ ਇਕੱਲੀ ਤਿੰਨ ਚਾਰ ਸੌ ਵਾਲੀ ਨਹੀਂ, ਇਹਦੇ 'ਚ ਓਵਰ ਦੀ ਹਾਈਪ ਪੰਜ ਪੰਜ ਸੱਤ ਸੌ ਹਜ਼ਾਰ ਵਾਲੀ ਵੀ sale ਲੱਗੂਗੀ, ਜੋ ਤਿੰਨ ਤਿੰਨ ਹਜ਼ਾਰ ਰੁਪਏ ਕੋਸਟ ਕਰਦਾ ਫਸਟ ਵਾਲੀਆਂ ਚੀਜ਼ਾਂ ਵੀ। ਮਤਲਬ ਪੰਜਾਹ ਪੰਜਾਹ ਬੰਦਿਆਂ ਦਾ ਬੈਚ ਅੰਦਰ ਭੇਜਾਂਗੇ, ਹਨਾ। ਅਗਲਾ ਵੀਹ ਪੱਚੀ ਮਿੰਟ 'ਚ ਜੋ ਮਰਜ਼ੀ ਪਸੰਦ ਕਰਦਾ ਤੇ ਉਸ ਤੋਂ ਬਾਅਦ ਬਿਲਿੰਗ ਕਰਾ ਕੇ ਬਾਹਰ ਆ ਜਾਂਦਾ। ਜੇ ਉਹਨੂੰ ਨਹੀਂ ਪਸੰਦ ਹੁੰਦਾ ਤਾਂ ਜੋ ਉਹਨੇ ਸਾਨੂੰ ਸੌ ਰੁਪਇਆ ਟੋਕਨ ਵਾਲਾ ਦਿੱਤਾ ਉਹ ਅਸੀਂ ਉਹਦਾ ਰਿਫੰਡ ਕਰ ਦਾਂਗੇ। ਮੇਰੇ ਅਕੋਰਡਿੰਗ ਇਹ ਸਭ ਨਾਲੋਂ ਬੈਸਟ ਸਿਸਟਮ ਰਹੂਗਾ। ਔਰ ਜੀਟੀ ਰੋਡ ਤੇ ਨਹੀਂ ਕਿਸੇ ਪੈਲਸ ਦੇ ਵਿੱਚ ਲਗਾਵਾਂਗੇ, ਕਿਉਂਕਿ ਔਖਾ ਹੁੰਦਾ, ਪ੍ਰਸ਼ਾਸਨ ਨੇ ਵੀ ਕੱਲ੍ਹ ਬੰਦ ਕਰਵਾਇਆ ਕਿਉਂਕਿ ਇੱਥੇ ਇਨਸੀਡੈਂਟ ਹੋਣ ਲੱਗ ਗਏ ਸੀ, ਕਿਉਂਕਿ ਜੀਟੀ ਰੋਡ ਤੇ ਲੋਕ ਦੇਖਦੇ ਦੇਖਦੇ ਰੁਕ ਜਾਂਦੇ ਆ।
ਤੇ ਰਹੀ ਗੱਲ ਜਿਹੜੇ ਬੰਦੇ ਇਹ ਕਹਿ ਰਹੇ ਨੇ ਕੁਛ ਕਿ ਵੀ ਸਾਨੂੰ ਕੁਛ ਮਿਲਿਆ ਨਹੀਂ, ਵੀਰੇ ਗੱਲ ਸੁਣੋ, ਮੈਂ ਤਿੰਨ ਦਿਨ sale ਲਗਾਈ ਸੀਗੀ, ਚੌਥੇ ਰਾਤ ਨੂੰ ਅਸੀਂ ਵੀਡੀਓ ਪਾਈ ਸੀ ਤੇ ਤੁਸੀਂ ਮੰਨੋਗੇ ਰਾਤ ਨੂੰ ਹੀ ਲੋਕ ਆਉਣੇ ਸ਼ੁਰੂ ਹੋ ਗਏ ਸੀਗੇ। ਤੇ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਵੀ ਤੂੰ ਵੀਹ ਜੋੜੇ ਕਿਉਂ ਲੈ ਰਿਹਾ, ਪੱਚੀ ਕਿਉਂ ਲੈ ਰਿਹਾ, ਤੀਹ ਕਿਉਂ ਲੈ ਰਿਹਾ। ਇਹੀ ਅਨਾਉਂਸਮੈਂਟ ਸੀ ਮੈਂ ਕਰਨੀ ਵੀ ਅਸੀਂ ਪੰਦਰਾਂ ਵੀਹ ਦਿਨ ਤੱਕ ਪੈਲਸ ਦੇ ਵਿੱਚ ਚੀਜ਼ਾਂ ਮੈਨੇਜ ਕਰਕੇ ਲਗਾਵਾਂਗੇ, ਜੋ ਚੀਜ਼ਾਂ ਹੋਣਗੀਆਂ ਦੱਸਾਂਗੇ, ਠੀਕ ਹੈ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਥ ਦੇਣ ਵਾਸਤੇ। ਅਸੀਂ ਕੁਝ ਦੇਖਣਾ ਸੀਗਾ ਵੀ ਕਿੰਨਾ ਕੁ ਲੋਕਾਂ ਨੂੰ ਚੀਜ਼ਾਂ ਸਾਡੀਆਂ ਪਸੰਦ ਆ ਰਹੀਆਂ, ਉਹ ਪੂਰਾ ਓਕੇ ਰਿਪੋਰਟ ਰਿਹਾ, ਸਿਸਟਮ ਐਨ ਵਧੀਆ ਰਿਹਾ। ਤੇ ਜਿਹੜੇ ਭਰਾ ਕੱਲ੍ਹ ਇਹ ਗੱਲ ਲਈ ਮੁੜੇ ਆ ਵੀ ਅਸੀਂ ਬਿਜ਼ਨਸ ਕਰਨਾ ਸਾਡਾ ਉਹ ਆ, ਦੋ ਚਾਰ ਬੰਦਿਆਂ ਨਾਲ ਸੈਟਿੰਗ ਵੀ ਕੀਤੀ ਆ, ਉਹ ਮੈਨੂੰ ਸੋਮ ਮੰਗਲਵਾਰ ਤੋਂ ਬਾਅਦ ਮਿਲ ਲਿਓ, ਆਪਾਂ ਬੈਠ ਕੇ ਗੱਲਬਾਤ ਕਰਕੇ ਬਣਾ ਲਾਂਗੇ ਸਿਸਟਮ। ਜਿਹੜਾ ਵੀ ਭਰਾ ਬਿਜ਼ਨਸ ਕਰਨਾ ਚਾਹੁੰਦੇ ਨੇ ਸ਼ੂਜ਼ ਦੇ ਰਿਗਾਰਡਿੰਗ, ਉਹ ਮਿਲ ਸਕਦੇ ਨੇ, ਠੀਕ ਆ। ਉਹਨਾਂ ਅਸੀਂ ਸੋਮ ਮੰਗਲਵਾਰ ਬੁੱਧਵਾਰ ਇੱਥੇ ਹੀ ਆ, ਆਪਾਂ ਬੈਠ ਕੇ ਗੱਲ ਕਰ ਲਾਂਗੇ। ਤੇ ਮੇਰੇ ਨਾਮ ਤੇ ਜੇ ਕੋਈ ਵੀ ਪੈਸੇ ਪਾਉਂਦਾ ਅਪਾਇੰਟਮੈਂਟ ਵਾਸਤੇ ਜਾਂ ਕੁਛ ਵੀ, ਉਹ ਸਭ ਫੇਕ ਆ। ਅਸੀਂ ਕਿਹੜਾ ਸਟਾਰ ਆ, ਅਸੀਂ ਬਿਜ਼ਨਸਮੈਨ ਦੁਕਾਨਦਾਰ ਆ। ਸੋ ਸਟੇ ਟਿਊਨਡ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਥ ਦੇਣ ਦਾ, ਵੀਡੀਓ ਸ਼ੇਅਰ ਕਰਨ ਦਾ। ਮਿਲੀਅਨ ਮਿਲੀਅਨ ਤੱਕ ਵੀਡੀਓਜ਼ ਗਈਆਂ sale ਦੀਆਂ। ਸਤਿ ਸ਼੍ਰੀ ਅਕਾਲ।